ਹੈਲੋ ਫਰੈਂਡਸ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਅੱਜ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ, ਦੇਖੋ, ਇੱਕ ਹੁੰਦਾ ਹੈ ਗਰੀਬ ਲੋਕ, ਇੱਕ ਹੁੰਦਾ ਹੈ ਅਮੀਰ ਲੋਕ। ਪਹਿਲਾਂ ਜਦੋਂ ਸ਼ੁਰੂਆਤ ਹੁੰਦਾ ਹੈ, ਹਨਾ ਵੀ, ਦੋਨੇ ਹੀ ਨਾਰਮਲ ਹੁੰਦੇ ਆ, ਜ਼ੀਰੋ ਪੁਆਇੰਟ 'ਤੇ ਹੁੰਦੇ ਆ ਇਹ ਵੀ ਇਹ ਵੀ। ਇਹ ਜੋ ਗਰੀਬ ਜੋ ਰਹਿ ਜਾਂਦਾ, ਉਹ ਕੀ ਕਰਦੇ ਆ, ਅਜਿਹਾ ਕੰਮ ਕੀ ਕਰ ਲੈਂਦੇ ਆ ਜਾਂ ਕਿਹੜੀਆਂ ਗਲਤੀਆਂ ਕਰਦੇ ਆ ਜਿਹੜੇ ਗਰੀਬ ਰਹਿ ਜਾਂਦੇ ਆ, ਅਤੇ ਅਮੀਰ ਲੋਕ ਕੀ ਕਰਦੇ ਆ ਜੋ ਅਮੀਰ ਤੋਂ ਅਮੀਰ ਬਣੀ ਜਾਂਦੇ ਆ। ਅੱਜ ਦੇ ਇਸ ਵੀਡੀਓ ਤੁਹਾਡਾ ਕੰਫਿਊਜ਼ਨ ਵੀ ਦੂਰ ਕਰਾਂਗੇ ਅਤੇ ਤੁਹਾਡੇ ਨੌਲੇਜ ਵਿੱਚ ਗਰੋਥ ਵੀ ਕਰਾਂਗੇ। ਸੋ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਇਸੇ ਤਰ੍ਹਾਂ ਦੇ ਵੀਡੀਓਸ ਦੇਖਣ ਦੇ ਲਈ। ਹੁਣ ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ। ਧਿਆਨ ਦਿਓ, ਕਿਹੜੀਆਂ ਗਲਤੀਆਂ ਗਰੀਬ ਲੋਕ ਕਰਦੇ ਨੇ ਜਿਸ ਕਰਕੇ ਉਹ ਹਮੇਸ਼ਾ ਗਰੀਬ ਰਹਿ ਜਾਂਦੇ ਨੇ, ਅਤੇ ਅਮੀਰ ਲੋਕ ਕਿਹੜੇ ਤਰੀਕੇ ਨਾਲ ਸੋਚਦੇ ਨੇ ਤੇ ਕਰਦੇ ਨੇ ਜਿਸ ਕਰਕੇ ਉਹ ਸਫਲ ਤੇ ਅਮੀਰ ਬਣ ਜਾਂਦੇ ਨੇ। ਪੰਜ ਪੁਆਇੰਟ ਪਹਿਲਾਂ ਗਰੀਬ ਲੋਕਾਂ ਬਾਰੇ ਆ। ਦੇਖੋ, ਗਰੀਬ ਕੋਈ ਨਹੀਂ ਹੁੰਦਾ ਆ, ਠੀਕ ਆ। ਤੁਹਾਨੂੰ ਵੀ ਪਤਾ ਆ ਕਿ ਇੱਥੇ ਸਦੀਆਂ ਤੱਕ ਕਿਸੇ ਨੇ ਨਹੀਂ ਰਹਿਣਾ ਆ, ਬਟ ਜੋ ਲਾਈਫ ਨੂੰ ਜੀਣ ਦੇ ਲਈ ਚਾਹੀਦਾ ਨਾ, ਉਹ ਪੈਸਾ ਆ। ਪੈਸੇ ਤੋਂ ਇਲਾਵਾ ਅੱਜ ਕੱਲ੍ਹ ਕੁਛ ਨਹੀਂ ਹੈਗਾ, ਠੀਕ ਆ ਨਾ। ਆਈ ਨੋ, ਮੈਂ ਐਗਰੀ ਕਰਦਾ ਕਿ ਰਿਸ਼ਤੇਦਾਰ ਹੋ ਗਏ ਜਾਂ ਇਮੋਸ਼ਨ ਹੋ ਗਿਆ, ਉਹ ਵੀ ਬਹੁਤ ਵੱਡੀਆਂ ਚੀਜ਼ਾਂ ਨੇ, ਬਟ ਪੈਸੇ ਦੀ ਜੋ ਕੀਮਤ ਆ ਉਹ ਕੋਈ ਅਦਾ ਨਹੀਂ ਕਰ ਸਕਦਾ ਆ। ਓਕੇ ਨਾ? ਹੁਣ ਆਪਾਂ ਸਟਾਰਟ ਕਰਦੇ ਹਾਂ। ਗਰੀਬ ਲੋਕਾਂ ਦੀਆਂ ਪੰਜ ਵੱਡੀਆਂ ਗਲਤੀਆਂ। ਛੋਟੀ ਸੋਚ ਰੱਖਦੇ ਨੇ। ਗਰੀਬ ਲੋਕ ਹਮੇਸ਼ਾ ਡਰਦੇ ਨੇ, ਜੇ ਫੇਲ ਹੋ ਗਿਆ ਤਾਂ, ਜੇ ਪੈਸਾ ਡੁੱਬ ਗਿਆ ਤਾਂ, ਇਸੇ ਕਰਕੇ ਉਹ ਕਦੇ ਵੱਡਾ ਕਦਮ ਨਹੀਂ ਚੁੱਕਦੇ। ਅਮੀਰ ਲੋਕ ਕਹਿੰਦੇ ਨੇ, ਰਿਸਕ ਲਏ ਬਿਨਾਂ ਰਿਜ਼ਲਟ ਨਹੀਂ ਆਉਂਦਾ। ਦੂਜਾ ਪੁਆਇੰਟ ਆਪਣਾ, ਟਾਈਮ ਦੀ ਕਦਰ ਨਹੀਂ ਕਰਦੇ। ਜੋ ਗਰੀਬ ਲੋਕ ਹੁੰਦੇ ਆ, ਉਹ ਟਾਈਮ ਦੀ ਕਦਰ ਨਹੀਂ ਕਰਦੇ ਆ। ਉਹ ਆਪਣਾ ਸਮਾਂ ਬੇਮਤਲਬ ਗੱਲਾਂ, ਮੋਬਾਈਲ ਅਤੇ ਟੀ ਵੀ 'ਤੇ ਖਰਚ ਕਰਦੇ ਨੇ। ਅਮੀਰ ਲੋਕ ਹਰ ਮਿੰਟ ਦੀ ਪਲੈਨਿੰਗ ਕਰਦੇ ਨੇ ਅਤੇ ਟਾਈਮ ਨੂੰ ਪੈਸੇ ਨਾਲੋਂ ਵੱਧ ਕੀਮਤੀ ਸਮਝਦੇ ਨੇ। ਇਸ ਤੋਂ ਬਾਅਦ ਹੈ, ਸਿੱਖਣਾ ਬੰਦ ਕਰ ਦਿੰਦੇ ਨੇ। ਗਰੀਬ ਲੋਕ ਕਹਿੰਦੇ ਨੇ, ਹੁਣ ਮੈਨੂੰ ਸਭ ਆਉਂਦਾ ਹੈ। ਅਮੀਰ ਲੋਕ ਹਮੇਸ਼ਾ ਨਵਾਂ ਸਿੱਖਦੇ ਨੇ, ਕਿਤਾਬਾਂ, ਕੋਰਸ, ਤਜਰਬੇ ਅਤੇ ਗੁਰੂਆਂ ਤੋਂ। ਇਸ ਤੋਂ ਬਾਅਦ ਚੌਥੇ ਨੰਬਰ 'ਤੇ ਪੁਆਇੰਟ ਹੈ, ਆਪਣੇ ਗੋਲ ਨਹੀਂ ਬਣਾਉਂਦੇ। ਜਦੋਂ ਬੰਦੇ ਕੋਲ ਟੀਚਾ ਹੀ ਨਹੀਂ, ਉਹ ਕਿਸੇ ਵੀ ਰਾਹ 'ਤੇ ਚੱਲ ਪੈਂਦਾ ਹੈ ਅਤੇ ਆਖਰ 'ਚ ਕਿਤੇ ਨਹੀਂ ਪਹੁੰਚਦਾ। ਅਮੀਰ ਲੋਕ ਆਪਣੇ ਹਰ ਸਾਲ, ਮਹੀਨੇ ਅਤੇ ਦਿਨ ਦੇ ਟੀਚੇ ਬਣਾਉਂਦੇ ਨੇ। ਅਤੇ ਜਿਹੜਾ ਹੁਣ ਇੱਕ ਬੰਦਾ ਅਜਿਹਾ ਹੁੰਦਾ, ਕੋਈ ਗੋਲ ਹੀ ਸੈੱਟ ਨਹੀਂ ਕਰਦਾ ਕਿ ਮੈਂ ਜਾਣਾ ਕਿੱਥੇ ਐਕਚੁਅਲ 'ਚ, ਤਾਂ ਉਹ ਬੰਦਾ ਰਾਹ 'ਚ ਹੀ ਭਟਕ ਜਾਂਦਾ ਆ, ਠੀਕ ਹੈ ਨਾ। ਇਸੇ ਤਰੀਕੇ ਨਾਲ ਇਨਵੈਸਟਮੈਂਟ ਤੋਂ ਡਰਦੇ ਨੇ। ਕਹਿੰਦੇ ਗਰੀਬ ਲੋਕ ਸਿਰਫ ਸੇਵ ਕਰਦੇ ਨੇ, ਅਮੀਰ ਲੋਕ ਪੈਸਾ ਇਨਵੈਸਟਮੈਂਟ ਕਰਦੇ ਨੇ, ਬਿਜ਼ਨਸ, ਸਟਾਕ, ਸਕਿੱਲ ਜਾਂ ਨਵੇਂ ਆਈਡੀਆਸ ਵਿੱਚ, ਠੀਕ ਹੈ। ਹੁਣ ਨੋਰਮਲ ਜੇ ਬੰਦੇ ਤੁਸੀਂ ਦੇਖਿਆ ਹੋਣਾ, ਜੇ ਲੱਖ ਰੁਪਇਆ ਉਹਦੇ ਕੋਲ ਹੈ ਵੀ ਹੈ ਨਾ, ਤਾਂ ਲੱਖ ਰੁਪਏ ਨੂੰ ਨਾ ਬਸ ਖਾਤੇ 'ਚ ਜਾਂ ਘਰ ਦੇ ਵਿੱਚ ਰੱਖ ਦੇਣਾ, ਪੈਸੇ ਤੋਂ ਪੈਸਾ ਨਹੀਂ ਬਣਾਉਂਦੇ ਆ। ਜਦੋਂ ਤੱਕ ਤੁਸੀਂ ਪੈਸੇ ਤੋਂ ਪੈਸਾ ਨਹੀਂ ਬਣਾਓਗੇ, ਦਿਮਾਗ ਨਹੀਂ ਲਗਾਓਗੇ, ਅਮੀਰ ਨਹੀਂ ਬਣ ਸਕਦੇ, ਠੀਕ ਹੈ ਨਾ।
ਅਮੀਰ ਲੋਕਾਂ ਦੀਆਂ ਪੰਜ ਵੱਡੀਆਂ ਆਦਤਾਂ। ਆਪਾਂ ਹੁਣ ਅਮੀਰ ਲੋਕਾਂ ਦੀਆਂ ਵੱਡੀਆਂ ਆਦਤਾਂ ਦੇਖਾਂਗੇ, ਠੀਕ ਹੈ ਨਾ। ਵੱਡੇ ਸੋਚਦੇ ਨੇ, ਵੱਡਾ ਕਰਦੇ ਨੇ। ਉਹ ਹਮੇਸ਼ਾ ਸੋਚਦੇ ਨੇ ਮੈਂ ਇਹ ਕਿਵੇਂ ਕਰ ਸਕਦਾ ਹਾਂ, ਨਾ ਕਿ ਇਹ ਨਹੀਂ ਹੋ ਸਕਦਾ। ਉਹਨਾਂ ਦਾ ਨਾ ਨੈਗੇਟਿਵ ਨਾਮ ਦਾ ਤਾਂ ਚੀਜ਼ ਹੀ ਨਹੀਂ ਹੁੰਦਾ ਉਹਨਾਂ ਦੇ ਵਿੱਚ, ਠੀਕ ਹੈ ਨਾ। ਨੈਗੇਟਿਵ ਉਹ ਸੋਚਦੇ ਹੀ ਨਹੀਂ ਆ, ਪੋਜ਼ੀਟਿਵ ਸੋਚਦੇ ਆ। ਦੂਜੇ ਨੰਬਰ 'ਤੇ ਆਪਣੇ ਨਾਲ ਸਹੀ ਲੋਕ ਜੋੜਨੇ, ਠੀਕ ਹੈ ਨਾ। ਜਦੋਂ ਸਹੀ ਲੋਕ ਆਪਾਂ ਜੋੜ ਲੈਂਦੇ ਹਾਂ ਤਾਂ ਹਮਾ ਸਾਰਾ ਕੁਛ ਨਾ ਆਪਾਂ ਪਾ ਲੈਂਦੇ ਹਾਂ, ਵਧੀਆ ਹੁੰਦਾ ਆ। ਅਮੀਰ ਲੋਕ ਹਮੇਸ਼ਾ ਪੋਜ਼ੀਟਿਵ ਨੌਲੇਜ ਵਾਲੇ ਅਤੇ ਮੋਟੀਵੇਟਿਡ ਲੋਕਾਂ ਨਾਲ ਰਹਿੰਦੇ ਨੇ। ਫੋਕਸ ਕਰਦੇ ਨੇ ਇੱਕ ਕੰਮ 'ਤੇ। ਉਹ ਹਰ ਸਮੇਂ ਸਿਰਫ ਇੱਕ ਕੰਮ 'ਤੇ ਧਿਆਨ ਦਿੰਦੇ ਨੇ ਅਤੇ ਉਹ ਮਤਲਬ ਉਸ 'ਚ ਮਾਹਿਰ ਬਣ ਜਾਂਦੇ ਨੇ। ਪੈਸੇ ਨੂੰ ਕੰਮ ਕਰਾਉਂਦੇ ਨੇ, ਪੈਸੇ ਨੂੰ ਕੰਮ ਕਰਾਉਂਦੇ ਨੇ, ਧਿਆਨ ਨਾਲ ਸੁਣ ਲਿਓ। ਅਮੀਰ ਲੋਕ ਪੈਸੇ ਨਾਲ ਪੈਸਾ ਕਮਾਉਂਦੇ ਨੇ। ਉਹ ਐਸੇ ਸਿਸਟਮ ਬਣਾਉਂਦੇ ਨੇ ਜਿੱਥੇ ਉਹਨਾਂ ਨੂੰ ਸੌਂਦੇ ਹੋਏ ਵੀ ਆਮਦਨੀ ਆਉਂਦੀ ਰਹਿੰਦੀ ਹੈ, ਠੀਕ ਹੈ ਨਾ। ਪੰਜ ਨੰਬਰ 'ਤੇ ਹੈ, ਨਾਕਾਮੀ ਤੋਂ ਡਰਦੇ ਨਹੀਂ। ਉਹ ਸਮਝਦੇ ਨੇ ਕਿ ਫੇਲ ਹੋਣਾ ਸਿੱਖਣ ਦਾ ਹਿੱਸਾ ਹੈ। ਹਰ ਗਲਤੀ ਉਹਨਾਂ ਨੂੰ ਸਫਲਤਾ ਵੱਲ ਇੱਕ ਕਦਮ ਨੇੜੇ ਲੈ ਜਾਂਦੀ ਹੈ। ਇਸ ਵੀਡੀਓ ਵਿੱਚ ਆਪਾਂ ਨਾ ਪੰਜ ਪੰਜ ਪੁਆਇੰਟ ਨੂੰ ਲੈ ਕੇ ਚੱਲੇ ਹਾਂ। ਜੇ ਤੁਸੀਂ ਇਸ ਸਟ੍ਰੈਟਜੀ ਨੂੰ ਫੋਲੋ ਕਰ ਲੈਂਦੇ ਹੋ ਨਾ, ਦੇਖੋ ਯਾਰ, ਕਿਤੇ ਭੱਜਣ ਦੀ ਲੋੜ ਨਹੀਂ ਹੁੰਦਾ ਬੰਦੇ ਨੂੰ। ਖੁਦ 'ਤੇ ਯਕੀਨ ਤੇ ਵਿਸ਼ਵਾਸ ਹੋਣਾ ਚਾਹੀਦਾ, ਹਰੇਕ ਬੰਦਾ ਹਰੇਕ ਚੀਜ਼ ਕਰ ਸਕਦਾ ਹੈ। ਐਂਡ ਵਿੱਚ ਤੁਹਾਡੇ ਲਈ ਇੱਕ ਲਾਈਨ ਆ, ਕਹਿੰਦੇ ਗਰੀਬੀ ਕਿਸਮਤ ਨਾਲ ਨਹੀਂ, ਸੋਚ ਨਾਲ ਹੁੰਦੀ ਹੈ। ਜੋ ਆਪਣੀ ਸੋਚ ਬਦਲ ਲੈਂਦਾ ਹੈ, ਉਹ ਆਪਣੀ ਜ਼ਿੰਦਗੀ ਬਦਲ ਲੈਂਦਾ ਹੈ। ਸੋ ਇਹ ਵੀਡੀਓ ਜੇਕਰ ਹੈਲਪਫੁਲ ਲੱਗਿਆ ਹੋਵੇ ਤਾਂ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਦੇ ਕੋਰਸ ਰਿਲੇਟਡ ਹੋ ਗਏ, ਇਨਫੋਰਮੇਸ਼ਨ ਰਿਲੇਟਡ ਹੋ ਗਏ ਤੇ ਅਮੀਰ ਬਣਨ ਦੇ ਰਾਜ ਰਿਲੇਟਡ ਹੋ ਗਏ, ਸਾਰੇ ਵੀਡੀਓਸ ਅਪਲੋਡ ਆ, ਜਾ ਕੇ ਜ਼ਰੂਰ ਵਾਚ ਕਰਿਓ। ਆਈ ਨੋ ਥੋੜ੍ਹੀ ਜਿਹੀ ਮੇਰੀ ਤਬੀਅਤ ਖਰਾਬ ਆ, ਠੀਕ ਹੈ ਨਾ, ਤਾਂ ਕਰਕੇ। Okay, bye, take care, keep smiling.